ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਗੱਭਣਾਂ।
ਬਹੁਤ ਖਾਣ ਲੱਗਾ ਜ਼ਿਆਦਾ ਹੀ।
ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਅਸੀਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਮਾਂ ਬਾਬੇ ਸ਼ਹੀਦਾਂ ਦੀ ਬੜੀ ਕਿਰਪਾ ਜੀ।
ਕਿਰਪਾ ਚਾਹੀਦੀ ਆ ਜੀ।
ਹਾਂ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਬਾਈ ਦੱਸਿਓ ਆ ਪਹਿਲੇ ਨੰਬਰ ਤੇ ਝੋਟੀ।
ਪਹਿਲੇ ਨੰਬਰ ਤੇ ਵੀਰ ਜੀ ਸੂਈ ਜੇ ਤਾਜੀ, ਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਏ।
ਅੱਛਾ ਜੀ,
ਇਹ ਕੋਈ ਸੱਤਾਂ ਕਿਲੋ ਦੇ ਲਾਗੇ ਜੇ ਕਿ ਬੋਲੀ ਹੋਊ ਜੀ।
ਠੀਕ ਹੈ। ਲਓ ਜੀ, ਸੱਤ ਲੀਟਰ ਦੇ ਲਾਗੇ ਬੰਨੇ ਜਿਹੜਾ ਬੌਲਾ ਹੀ ਬੌਲਾ ਵਾ ਤੇ ਤੀਜੇ ਡੰਗ ਦੀ ਸੂਈ ਆ, ਕੱਟੀ ਕਿ ਕੱਟਾ ਪਿੱਛੇ?
ਹਾਂ, ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ। ਸੂਆ ਬਾਈ?
ਸੂਆ ਭਾਈ ਦੂਜਾ ਆਂਦੇ ਤੀਜੇ ਹੋਊਗੀ।
ਠੀਕ ਆ ਜੀ। ਲਓ ਜੀ, ਘਰ ਵਾਲੇ ਦੂਜਾ ਕਹਿੰਦੇ, ਬਾਈ ਕਹਿੰਦਾ ਕਿ ਤੀਜਾ ਮੰਨੋ। ਬਾਕੀ ਕੱਦ ਕਾਠ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ। ਬਾਈ ਕਿੰਨਾ ਕੁ ਭਰ ਜੂਗੀ, ਕਿੰਨਾ ਕੁ ਕੱਢੀ ਜਾਊ?
ਹਾਂਜੀ, ਦੁੱਧ ਭਾਈ ਹੁੰਦਾ ਸੇਵਾ ਦਾ, ਦੁੱਧ ਹੁੰਦਾ ਸੇਵਾ ਦਾ, ਆਪਾਂ ਕਹਿ ਦਈਏ ਸੇਵਾ ਦਾ ਦੁੱਧ, ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਠੀਕ ਆ,
ਇੱਕ ਨਾ ਮਾੜਾ ਉਹਦਾ ਨਾ ਆ ਛਾਂਗ ਜਿਹਾ ਨਿਗਾਹ ਦੇ ਨਾਲ ਹੈਗਾ ਇਦਾਂ ਹੀ ਆ ਨਿਗਾਹ ਜਿਹਾ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਠੀਕ ਠੀਕ।
ਲਓ ਜੀ, ਅਗਲੀ ਸਾਈਡ ਤੇ ਛਾਂਗ ਜਿਹਾ ਜ਼ਰੂਰ ਹੈਗਾ ਵਾ ਪਰ।
ਦੱਸਿਆ ਚੰਗਾ ਮਾੜਾ ਜਿਹਾ। ਦੁੱਧ ਭਾਈ ਜੇ ਚੰਗੀ ਸੇਵਾ ਆ ਗਈ ਨਾ, ਜਿੱਦਾਂ ਮੱਝ ਥੋੜੀ ਚੰਗੀ ਆ, ਥੋੜੀ ਆਈ ਲਿੱਸੇ ਘਰੋਂ ਆ, ਤੇ ਜੇ ਮੱਝ ਨੂੰ ਖਾਲਦੀ ਪੂਰੀ ਖਾ ਗਈ, ਦੁੱਧ ਦਸਾਂ ਤੋਂ ਬਾਹਰ ਜਾਊਗੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਦਸ ਤੋਂ ਪਲੱਸ ਦੁੱਧ ਦਊਗੀ ਕਰਮ ਵਾਲੀ। ਤੇ ਪਿੱਛੇ ਵੀ ਫੀਮੇਲ ਕਾਫ ਜੇ, ਆਹ ਵਾਲਾ ਚੈੱਕ ਕਰਾਉਂਦੇ ਤੁਹਾਨੂੰ, ਬਿਲਕੁਲ ਤਾਜ਼ਾ ਬੱਚਾ ਜੇ। ਤੇ ਸੱਤ ਲੀਟਰ ਜਿਹੜਾ ਬੌਲਾ ਹੀ ਬੌਲਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ ਕਰਮ ਵਾਲੀ ਦਾ।
ਦਿਖਾ ਦਈਏ ਮਾੜਾ ਜਿਹਾ।
ਵੇਖੋ
ਗਾਂਹ ਕਰ ਦਿਓ ਹੋਰ ਮਾੜਾ ਜਿਹਾ। ਲਓ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਮਗਰੋਂ ਜਿਹੜਾ ਐਨ ਚੱਡਾ ਜਿਹੜਾ ਅੱਖਾਂ ਵਾਲਾ
ਡਿੱਗ ਗਿਆ ਫੇਰ।
ਵੇਖੋ
ਲੱਗਾ ਪਿਆ ਕਰਮ ਵਾਲੀ ਨੂੰ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਚੱਡਾ ਵੇਖੋ ਭਾਈ, ਹੈ ਭਾਵੇਂ ਲਿੱਸੀ ਆ ਥੋੜੀ, ਪਰ ਇਹਦੀ ਵੀ ਲਿੱਸੀ ਲੁੱਪਾ ਸੂਈ ਸਾਈ ਆ, ਪਰ ਝੋਟੀ ਦੁੱਧ ਚਵਾਈ ਬੱਚਾ ਪਾ ਦੇ ਉਹ ਥੱਲੇ ਮੇਰਾ ਵੀਰ, ਤੇ ਮੈਂ ਚੋਕ ਰੱਖੋ ਡੈਡੀ, ਮੱਝ ਚੋਕ ਲੈਂਦੀ ਮੈਂ, ਇਦਾਂ ਚਵਾਈ ਲੱਗੀ ਏ।
ਹਾਂਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਆ। ਇਹਦਾ ਮੁੱਲ ਬਾਈ ਯਾਰ?
ਮੁੱਲ ਤੇ ਭਾਵੇਂ ਕਰਾ ਲਓ ਦਾ ਪੈਂਹਠ ਤੇ ਭਾਵੇਂ ਕਰਾ ਲਓ ਬਾਹਠ, ਇਹ ਹਾਂ ਨਾ ਸੱਠ ਹਜ਼ਾਰ ਦੇਣੀ ਏ
ਅੱਛਾ ਜੀ, ਅੱਛਾ ਜੀ, ਕਰ ਦੋ ਜੱਸ ਨੂੰ
ਭਾਈ, ਦੋ ਹੀ ਛੱਡਣਾ ਸੱਠ ਹਜ਼ਾਰ ਬਸ, ਅਠਵੰਜਾ ਹਜ਼ਾਰ ਦੀ।
ਅਠਵੰਜਾ।
ਹਾਂ, ਇੱਧਰ ਵੇਖੋ ਤੁਸੀਂ, ਵੇਖ ਲਓ, ਦੋ ਚਾਰ ਦਿਨ ਖਾ ਗਈ ਨਾ ਕਿਤੇ ਵੰਡ ਮੁੰਡ ਰਸਨ ਰੁਸਨ, ਤੇ ਮੈਂ ਦਸ ਕਿਲੋ ਦੀ ਬਰਾਬਰ ਤੇ ਭਾਵੇਂ ਲੱਖ ਵਾਲੀ ਕਚੋਲੇ ਉਹਨੂੰ ਫੇਲ ਕਰ ਦੂਗੀ।
ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੀ ਤੇ ਚਾਲੂ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਵੇਖੋ ਕਿੱਡਾ ਸੋਹਣਾ ਚਵਾਈ ਭਾਜੀ, ਬੜੀ ਪੋਲੀ ਏ ਚਵਾਈ ਤੇ ਕੁੜੀ ਇੰਨੀ ਪੋਲੀ ਲੱਗੀ ਆ ਕਿ ਹਿਸਾਬ ਨਹੀਂ ਜੇ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਬਾਈ ਦੂਜੇ ਨੰਬਰ ਤੇ ਝੋਟੀ।
ਦੂਜੇ ਨੰਬਰ ਸੂਈ ਜਾਂ ਕੱਟੀ ਮਗਰ ਜੇ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਇਹ ਮੇਰੀ ਹਰ ਭਾਜੀ ਬੇਨਤੀ ਹੁੰਦੀ ਆ, ਮੇਰਾ ਵੀਰ ਨਾ ਜੇ ਕਿਸੇ ਨੇ ਕੋਈ ਡੰਗਰ ਵੀਡੀਓ ਵੇਖ ਕੇ ਫੋਨ ਕਰਦਾ ਨਾ ਮੇਰਾ ਭਰਾ, ਮੰਨ ਲਓ ਆਹ ਡੰਗਰ ਜਾਂ ਆਹ ਡੰਗਰ ਆ, ਮੇਰਾ ਭਰਾ ਫੋਨ ਚੁੱਕ ਕੇ ਕਹਿੰਦਾ ਕਹਿੰਦਾ ਭਾਜੀ ਆਪਾਂ ਸਾਈ ਪਾਉਣੀ ਆ, ਨਹੀਂ ਪਾਉਣੀ ਭਾਈ ਤੁਸੀਂ ਵੇਚ ਲਓ।
ਹਾਂਜੀ, ਠੀਕ ਆ। ਹਾਂਜੀ, ਬਿਲਕੁਲ ਸਹੀ ਗੱਲ ਹੈ।
ਇਹ ਭਾਈ ਗੁੱਸੇ ਵਾਲੀ ਕੋਈ ਗੱਲ ਨਹੀਂ ਆ, ਸਾਨੂੰ ਭਾਵੇਂ ਕੋਈ ਦਹੀਂ ਦੀ ਮਿੱਟੀ ਫੋਨ ਲਾਵੇ, ਦੋ ਦੋ ਮਿੱਟੀ ਚੁੱਕੀ ਦਾ ਵਾ, ਇਹ ਚ ਆਪਾਂ ਕਿਹੜਾ ਖਿੱਚ ਕੇ ਆਉਣਾ ਬਾਹਰੋਂ ਲੈ ਆਉਣਾ ਵਾ।
ਨਹੀਂ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਸਹੀ ਗੱਲ ਹੈ।
ਕਵੇ ਵੀਰ ਜੀ ਤੁਸੀਂ ਵੇਚ ਲਓ, ਸਾਡੇ ਨਹੀਂ ਫਿੱਟ।
ਨਹੀਂ, ਬਿਲਕੁਲ ਜੀ, ਬਿਲਕੁਲ ਜੀ। ਡੱਕ ਕੇ ਰੱਖਣਾ ਫਿਰ ਪਸ਼ੂ ਇਸ ਤਰ੍ਹਾਂ ਖਰਾਬ ਹੁੰਦਾ ਹੈ।
ਹਾਂ, ਵੇਖੋ ਵੀਰ ਜੀ, ਸੱਤ ਕਿਲੋ ਦੁੱਧ ਹੋਊਗਾ ਜੀ, ਚਵਾਈ ਦੀ ਕਰਾ ਦਿੰਦੇ ਆਪਾਂ।
ਅੱਛਾ ਜੀ, ਠੀਕ ਹੈ। ਲਓ ਜੀ, ਸਿੰਗ ਜਿਹੜਾ ਪਾ ਹਵਾ
ਹਾਂ, ਇੱਧਰ ਲਿਆ ਪਾ
ਆ ਜਾ ਆ ਜਾ ਸੱਤਿਆ ਓਏ।
ਐਨ ਰਿੰਗ ਸਿੰਘ ਲੱਗਾ ਪਿਆ ਕਰਮ ਵਾਲੀ ਨੂੰ।
ਝੋਟੀ ਵੇਖੋ ਅਗਲੇ ਸੂਏ ਨੂੰ ਕੀ ਬਣਦੀ ਹੈ।
ਠੀਕ ਆ, ਪਹਿਲਾ ਸੂਆ ਏ?
ਪਹਿਲਾ ਸੂਆ ਹੈ।
ਠੀਕ ਆ, ਲਓ ਜੀ, ਪਹਿਲਾ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਪਿੱਛੇ ਇਹਦੇ ਵੀ ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਤੇ ਸੱਤ ਲੀਟਰ ਦੁੱਧ ਇਸ ਟਾਈਮ ਤਿਆਰ ਆ।
ਲੈ ਆਓ, ਲੈ ਆਓ।
ਲਿਆ ਕੱਟੀ ਖੋਲ ਦੂੰ ਸਾਡੇ। ਕੱਟੀ ਲਿਆ।
ਕਰੋ ਜੀ ਚੈੱਕ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ।
ਸਿੰਘ ਵੇਖੋ।
ਬਾਕੀ ਇਹਦੀ ਲਾਈਵ ਚਵਾਈ ਤੁਹਾਨੂੰ ਦਿਖਾ ਦਿੰਨੇ ਆ।
ਲਿਆ ਲੈ ਕੱਟੀ ਖੋਲ। ਕੱਟੀ ਲਿਆ ਯਾਰ। ਆਹੋ ਆ ਇੱਧਰ ਰੱਖ ਬਾਲਟੀ। ਅੱਗੇ ਆ। ਖੋਲੀ। ਆਪੇ ਹੋਇਆ, ਆਪੇ ਹੋਇਆ। ਉਹ ਫੱਟੀ ਦਾ ਲੋਕਾ।
ਫੱਟੀ ਲਿਆ ਫੱਟੀ।
ਆਹ ਤੇ ਵੀਰ ਪੂਰਾ ਕਢਾਰੀ ਆ ਬੰਦਾ ਤੇ।
ਹਾਂ।
ਹਾਂ।
ਹੋਰ ਯਾਰ।
ਹੈਂ,
ਹੈ ਪਕੜ ਹੀ ਪੂਰਾ। ਹਾਂ ਮੈਂ ਫਿੱਟ ਸਰੀਰ ਹੀ ਮੁੰਡੇ ਦਾ।
ਇੱਥੇ ਆ ਗਿਆ ਨਾ। ਅੱਛਾ,
ਆ ਜਾਗਾ ਇੱਥੇ ਹੀ ਚੁੱਪ ਕਰਕੇ ਆ ਫੜੀ ਜੱਗੇ।
ਆ ਲੈ। ਰੱਖ।
ਪਿੰਡ ਉਤਰਾਂ ਕਿਹੜਾ?
ਪਿੰਡ ਆਪਣਾ ਖਾਸ ਭਗਵਾਨ।
ਭਗਵੀਂ ਆ। ਠੀਕ ਹੈ ਜੀ, ਲਾਈਵ ਚਵਾਈ ਕਰਾਵਾਂਗੇ ਬਾਈ ਜੀ ਵੀਡੀਓ ਦੇ ਵਿੱਚ ਹੀ।
ਭਗਵੀਂ ਪਿੰਡ ਵੀਰ ਦਾ।
ਦੋ ਮਿੰਟ ਰੋਕ ਲਓ ਮੜੀ ਪਹਿਲਾਂ।
ਮੰਨੋ।
ਬਾਹਰ ਬੰਨ ਓਏ। ਉਹਦੇ ਗਾੜੀ ਬੰਨ।
ਲਓ ਜੀ, ਥਣ ਥੁਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਤੇ ਪਸਮਾ ਦਿਖਾਉਂਦੇ ਲਾਗੇ ਤੋਂ।
ਅਗਲੇ ਥਾਂ ਭਾਈ ਥੋੜੇ ਨਿੱਕੇ ਰੱਖ ਦਈਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ।
ਲਓ ਜੀ, ਆਹ ਚੈੱਕ ਕਰ ਸਕਦੇ ਤੁਸੀਂ ਪਸਮਾ।
ਆਪਾਂ ਦੱਸ ਕੇ ਵੀਰ ਜੀ ਮੁੜ ਕੱਲ੍ਹ ਨੂੰ ਲਾਂਭਾ ਨੀ ਕਿਸੇ ਲੈਣਾ ਮੇਰਾ ਵੀਰ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ,
ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ?
ਬਿਲਕੁਲ ਬਹੁਤ ਹੀ ਸਿਆਣੀ ਗੱਲ ਆ।
ਇੱਕ ਨੰਬਰ। ਇਹੋ ਵਾਧਾ ਹੁੰਦਾ ਸਿਆਣੇ ਬੰਦੇ ਦਾ।
ਆ ਜਾਓ ਵੀਰ ਜੀ ਗਾੜੀ ਮਾਰ ਲਓ। ਥਾਣ ਵੇਲੋ ਇਹ ਭਾਈ ਦੱਸਦੀ ਅਗਲਾ।
ਠੀਕ ਹੈ ਜੀ।
ਕੱਲ੍ਹ ਨੂੰ ਜਿਹੜਾ ਕਿਸੇ ਨੇ ਮੇਰਾ ਵੀਰ ਕਹਿੰਦਾ ਛੋਟਾ ਵੱਡਾ ਵੇਲੋ ਥਣ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਭ ਕੁਝ ਦਿਖਾਤਾ ਸਾਹਮਣੇ, ਬਾਕੀ ਚਵਾਈ ਵੀ ਦਿਖਾ ਦਿੰਦੇ ਆ।
ਠੀਕ ਹੈ ਗੱਲ, ਬਾਕੀ ਚਵਾਈ ਵਧੀਆ ਬਣਦੀ ਹੈ। ਹਾਂ।
ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਉਹਨੂੰ ਉਹ ਦੂਜਾ ਫਿਰ।
ਆਹ ਚਵਾਈ ਚੋਈ ਜਿਹੜੀ ਐਨ ਇੱਕ ਨੰਬਰ ਹੈ, ਬਿਲਕੁਲ ਸਾਫ਼ ਧਾਰਾਂ ਵਾ, ਤੁਸੀਂ ਚੈੱਕ ਕਰ ਸਕਦੇ ਜੇ। ਅਗਲੇ ਥਣਾਂ ਦੀ ਚਵਾਈ ਆ।
ਉਹ ਰਸਾ ਮਾਰਦਾ ਕੱਟਾ ਓਏ।
ਕੰਨ ਤੇ ਰੱਖ ਕੇ ਇੱਕ ਹੋਰ।
ਆ ਭਾਈ ਮਾੜਾ ਜਿਹਾ ਸਰੂ ਹੈਗਾ ਨਾਲ ਮਾੜਾ ਇੱਕ।
ਠੀਕ ਹੈ,
ਦਿਖਾ ਦੇ ਮਾੜਾ ਲਾਗੋਂ ਦਿਖਾ ਦੇ।
ਹਾਂ ਆ ਮਾੜਾ ਜਾਵੇ ਉਹਦਾ ਵੇਖੋ ਪਤਾ ਲੱਗਦਾ।
ਠੀਕ ਹੈ, ਠੀਕ ਹੈ।
ਹਾਂ ਦੱਸਿਆ ਭਾਈ ਚੰਗਾ ਲੱਗਦਾ ਇੱਥੋਂ ਆਨਲਾਈਨ ਮਾਲ ਜਾਂਦਾ ਵਾ। ਮੁੜ ਕੇ ਕੋਈ ਵੀਰ ਕਵੇ ਇਹ ਉਹ ਹੀ ਜੇ ਬੰਦਾ ਚੰਗਾ ਲੱਗਦਾ ਭਾਈ ਫਿਰ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਠੀਕ ਗੱਲ ਆ।
ਆਹ ਹੀ ਗੱਲ ਜੀ।
ਠੀਕ ਜੀ। ਲਓ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ।
ਵੇਖੋ ਬੜਾ। ਨਹੀਂ ਮਾਰਦੀ, ਉੱਡ ਜਾ, ਕੋਈ ਨਹੀਂ।
ਕਰਦੀ ਓਏ ਬੱਚੇ ਨੂੰ ਕਰਦੇ ਓਏ।
ਛੱਡ ਦੇ, ਛੱਡ ਦੇ। ਸਤਿਆ ਓਏ, ਚੱਲ ਉੱਠ ਜਾ, ਛੱਡ ਦੇ ਪਰਾਂ।
ਆ ਲੈ ਵੀਰ ਜੀ, ਅਸੀਂ ਆਪਾਂ ਸੱਤ ਕਿਲੋ, ਆਪਾਂ ਸਾਢੇ ਛੇ ਕਿਲੋ ਦੀ ਗਰੰਟੀ ਭਾਈ ਦੁੱਧ ਦੀ ਦੇਵਾਂਗੇ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਸਾਢੇ ਛੇ ਲੀਟਰ ਦੀ ਗਰੰਟੀ ਹੈ ਬਾਈ ਜੀ, ਪਿੱਛੇ ਫੀਮੇਲ ਕਾਫ ਜੀ। ਚਲੋ ਬਾਈ, ਕਾਫ ਨਾ ਵੀ ਪਰ ਚੰਗੇ ਸੀਮਨ ਦੀ ਕੱਟੀ ਆ ਮਗਰ, ਚਲੋ ਚੰਗੇ ਰਿਕਾਰਡ ਵਾਲੀ ਬਾਈ। ਇਹਦਾ ਮੁੱਲ ਫਿਰ?
ਜੇ ਕੱਟੀ ਦੇ ਬਿਨਾਂ ਕਰੂ ਤੇ ਭਾਈ ਮੁੱਲ ਜਿੰਨਾ ਪਾਵਾਂਗੇ, ਪੰਜ ਹਜ਼ਾਰ ਦੀ ਕੱਟੀ ਰੱਖਦੇ ਆਪਾਂ।
ਅੱਛਾ ਜੀ, ਅੱਛਾ ਜੀ, ਠੀਕ ਆ, ਦੱਸ ਦਿਓ ਫਿਰ ਮੁੱਲ।
ਹਾਂ, ਇਹਦਾ ਭਾਈ ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਹੈ।
ਅੱਛਾ ਜੀ, ਜੱਸ ਨਾ ਜੀ।
ਹਾਂ, ਪੂਰੇ ਭਾਈ ਚੌਂਹਠ ਹਜ਼ਾਰ ਦੀ ਝੋਟੀ ਦੇਵਾਂਗੇ, ਸਿਰਫ ਸੌ ਰੁਪਏ ਛੋੜ ਹੀ ਹੋਣੀ ਜੇ।
ਅੱਛਾ ਜੀ,
ਜੇ ਕੱਟੀ ਦੇ ਬਿਨਾਂ ਲੈ ਜੂ ਤਾਂ ਆਪਾਂ ਪੰਜ ਹਜ਼ਾਰ ਕੱਟੀ ਦਾ ਉਸ ਸਾਲੋਂ ਘਟਾ ਲਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕੱਟੀ ਸਮੇਤ ਕੋਈ ਖੜੂ ਤੇ ਚੌਂਹਠ ਹਜ਼ਾਰ ਦੀ, ਨਹੀਂ ਤੇ ਪੰਜ ਹਜ਼ਾਰ ਦੀ ਕੱਟੀ ਕੋਈ ਕਟਾ ਸਕਦਾ ਭਰਾ।
ਹਾਂ ਹਾਂ
ਬਾਕੀ ਝੋਟੀਆਂ ਦੋਵੇਂ ਮਾਵਾਂ ਧੀਆਂ ਹੀ ਬਹੁਤ ਚੰਗੀਆਂ ਵਾ।
ਭਾਈ, ਕੱਟੀ ਦੇ ਬੰਦੇ ਮੰਗਣ ਦੇ, ਜਿਹਨਾਂ ਪਰਖਿਆ ਕੱਟੀ ਦੀ, ਉਹ ਬੰਦੇ ਮੈਨੂੰ ਆਖਣ ਦੇ, ਮੇਰੇ ਕੋਲ ਦੇਣ ਦੇ ਮੈਨੂੰ ਪੈਸੇ ਦੇ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਬਾਈ।
ਹਾਂ,
ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਸੂਈ ਜੇ, ਗੱਬਨ ਜੇ, ਗੱਬਨ ਤਿਆਰ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਵੇਖੋ ਕੁੜੀ ਹੈ ਵੀ
ਲਓ ਜੀ, ਗੱਭਣ ਤਿਆਰ ਆ ਗਈ ਤੇ ਚੈੱਕ ਕਰ ਸਕਦੇ ਤੁਸੀਂ ਆ।
ਦੂਜਾ ਸੂਆ ਝੋਟੀ ਸੂਣਾ ਇਹਨੇ।
ਠੀਕ ਆ ਜੀ। ਲਓ ਜੀ, ਦੂਜਾ ਸੂਆ ਸੂਗੀ ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ।
ਹਾਂ, ਦੁੱਧ ਕਿੰਨੀ ਕਰੋ
ਬਾਕੀ ਚੱਡੇ ਦੀਆਂ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਜੀ, ਇਹਦੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ ਸੂਣ ਤੱਕ ਹਵਾਨਾ।
ਭਾਜੀ, ਅਜੇ ਅੱਠ ਦਿਨ ਨਹੀਂ ਮਹੀਂ ਸੂੰਦੀ,
ਅੱਛਾ ਜੀ। ਲਓ ਜੀ, ਹਫਤੇ ਦੇ ਆਸ-ਪਾਸ ਜਿਹੜਾ ਅਜੇ ਵੀ ਟਾਈਮ ਲੈ ਜੂਗੀ।
ਅੱਠਾਂ ਦਿਨਾਂ ਭਾਈ ਮਹੀਂ ਥੱਲੇ ਬਲੱਡ ਵੀ ਬੰਦ ਹੋ ਗਈ।
ਠੀਕ ਆ, ਠੀਕ ਆ ਜੀ।
ਬਾਕੀ ਆਪਣੀ ਥਣਾਂ ਦੀ, ਪਿੱਛੇ ਦੀ ਆਪਣੀ ਫੁੱਲ ਗਰੰਟੀ ਭਾਵੇਂ ਕੋਈ ਵੇਖੋ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਆ ਵੇਖੋ, ਹਟ
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ, ਸਾਰੀਆਂ ਕਵਰ ਕਰੂਗੀ ਸੂਣ ਤੱਕ ਕਰਮ ਵਾਲੀ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਕੱਟੀ ਬੰਨ ਹੋਏ।
ਇਹਦਾ ਬਾਈ ਜੀ ਮੁੱਲ?
ਵੇਖੋ ਕੁੜੀ ਚਮੜੀ ਵੇਖੋ, ਐ ਕਿਤੇ ਕਿੱਦਾਂ ਵੇਖੋ ਆਈ ਇੱਥੋਂ ਝੋਟੀ ਦਾ ਅੱਠ ਦਿਨ ਨਹੀਂ ਭਾਈ, ਦਾ ਅੱਠ ਦਸ ਦਿਨ ਹੁੰਦੀ ਵੇਖੋ ਇਹ ਸੂਣ ਦਾ ਪਤਾ ਹੀ ਕੋਈ ਨਹੀਂ।
ਠੀਕ ਆ, ਠੀਕ। ਅੱਛਾ ਜੀ, ਠੀਕ ਆ। ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਭਾਈ ਕਰਦਾ ਪਝੱਤਰ ਹਜ਼ਾਰ, ਇਹ ਹਾਂ ਨਾ ਚੁਹੱਤਰ ਹਜ਼ਾਰ ਦੀ ਦੇਣੀ ਹੈ, ਚੁਹੱਤਰ ਦੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਚੁਹੱਤਰ ਹਜ਼ਾਰ ਦੀ ਗੱਭਣ ਤਿਆਰ ਬਾਈ। ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਮੀਣੀ ਆ ਗਈ ਏ।
ਅੱਛਾ ਜੀ,
ਇਹ ਭਾਜੀ ਮਹੀਨੇ ਤੋਂ ਡੇਢ ਮਹੀਨਾ ਖੜ ਸਕਦੀ ਹੈ, ਮਹੀਨਾ ਦੇ ਘਰ ਵਾਲੇ।
ਅੱਛਾ ਜੀ,
ਆਪਾਂ ਵੀਰਾਂ ਦਾ ਨੰਬਰ ਵੀ ਦੇ ਦਾਂ ਕਿੰਨਾ ਟਾਈਮ ਖੜ ਸਕਦੀ ਆ, ਤੇ ਅਸੀਂ ਡੇਢ ਮਹੀਨਾ ਕਹਿ ਕੇ ਦੇਵਾਂਗੇ।
ਠੀਕ ਆ। ਅੱਛਾ ਜੀ,
ਹਾਂ, ਠੀਕ ਹੈ ਨਾ ਗੱਲ।
ਖੋਲੋ ਫਿਰ।
ਸੂਆ।
ਸੂਆ ਦੂਜਾ ਸੂਣਾ, ਮੀਣੀ ਝੋਟੀ ਕਿਤੇ ਕਾਹਨੂੰ ਗਾ ਕਦੇ, ਪਰ ਜਿਹੜੇ ਵੀਰਾਂ ਕੋਲ ਲਈ ਨਾ ਦੁੱਧ ਮੈਨੂੰ ਐਵੇਂ ਜਿਆਦੀ ਗੱਪ ਮਾਰਦੀ ਹੈ ਪੰਦਰਾਂ ਸੋਲਾਂ ਦੇ ਭਾਜੀ ਦਸ ਕਿਲੋ ਐ ਕੰਨੋਂ ਫੜੀ ਫਿਰਦੀ ਏ।
ਠੀਕ ਆ। ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਮੀਣੀ ਝੋਟੀ ਆ ਗਈ, ਡੇਢ ਮਹੀਨਾ ਮੰਨ ਕੇ ਲਵੇ ਕੋਈ ਭਰਾ।
ਦੀਵਾਲੀ ਦੇ ਲੱਗ ਜਾ ਕੇ ਆ ਕੇ ਪੂਰੀ ਤਿਆਰ ਨਹੀਂ ਮਹੀਂ।
ਅੱਛਾ ਜੀ,
ਤੇ ਦੇ ਆਪਾਂ ਸਾ ਕਿੰਨੇ ਦੇਣੀ ਆ, ਜਿਹੜੇ ਡਬਲ ਹੀ ਕਰ ਜੀ ਜੇ ਸੇਵਾ ਕਰਤੀ ਕਿਸੇ ਨੇ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਕਮੇਟੀ ਵਾਲਾ ਹਿਸਾਬ ਕਿਤਾਬ ਬਣਾ ਦੂਗਾ ਬਾਈ।
ਆ ਵੇਖੋ, ਸਭ ਢਿੱਲਾਂ ਢੁੱਲਾਂ ਕਰਨੀਆਂ ਜੀ।
ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੋਂ, ਜੈਡ ਬਲੈਕ ਆ। ਬਾਕੀ ਡੇਢ ਕੁ ਮਹੀਨਾ ਜੇ ਕਰਮ ਵਾਲੀ ਲੈ ਜੂਗੀ ਤੇ ਸਿੰਗਲ ਹੱਡੀ ਆ ਤੇ ਪਹਿਲੇ ਸੂਏ ਦਾ ਦਸ ਲੀਟਰ ਮਿਲਕ ਰਿਕਾਰਡ ਇਹਦਾ।
ਭਾਈ ਭਾਈ ਝੂਠਾ ਕੰਮ ਨਹੀਂ, ਜੇ ਕੋਈ ਵੀਰ ਕੋਲ ਲਈ ਅਗਲਾ ਕਿ ਮੈਂ ਤੈਨੂੰ ਦਸ ਕਿਲੋ ਕਹਿ, ਤੂੰ ਪੰਦਰਾਂ ਸੋਲਾਂ ਕਿਲੋ ਕਹਿੰਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਐਵੇਂ ਕਿਸੇ ਗੱਲ 'ਚ ਕਰੋ ਮਾੜਾ ਮੋਟਾ ਨੀਕੀ ਹੋ ਜੇ।
ਹਾਂਜੀ ਹਾਂਜੀ।
ਦਸ ਕਿਲੋ ਉਹਨਾਂ ਦੇ ਭਾਈ ਲੀਟਰ ਦਾ ਦੁੱਧ ਚੋਂਦੀ ਆ, ਘਰ ਦੀ ਚੋਂਦੀ, ਸੀਲ ਸੂਲ ਠੰਡੀ ਠੰਡੀ ਵੇਖੋ ਕਿੱਡੀ ਆ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਆਹੋ, ਤਿਆਰ ਹੈ, ਲੱਥਣ ਲਈ ਆ।
ਇਹਦਾ ਬਾਈ ਰੇਟ? ਠੀਕ ਆ।
ਇਹਦਾ ਭਾਈ ਮੁੱਲ ਭਾਵੇਂ ਕਰਾ ਲੇ ਕੋ ਪੈਂਹਠ ਹਜ਼ਾਰ, ਭਾਵੇਂ ਕਰਾ ਲੇ ਛਿਆਹਠ ਹਜ਼ਾਰ, ਸੱਠ ਹਜ਼ਾਰ ਦੀ ਝੋਟੀ ਦੇਣੀ ਆ ਭਾਈ।
ਅੱਛਾ ਜੀ। ਕਰ ਦਈਏ ਜਸਨੋ ਜੀ।
ਦੋ ਹਜ਼ਾਰ ਭਾਈ ਛੱਡ ਦਾਂਗੇ, ਇਕਵੰਜਾ ਹਜ਼ਾਰ ਦੀ ਝੋਟੀ ਹਾਂ ਨਹੀਂ ਬਦਲਾਂਗੇ।
ਅੱਛਾ ਜੀ। ਠੀਕ ਹੈ। ਲਓ ਜੀ, ਮੀਣੀ ਝੋਟੀ ਅਠਵੰਜਾ ਹਜ਼ਾਰ ਦੀ।
ਹਾਂ, ਵੇਖੋ ਆ ਲੱਥਣ ਦੀ ਲਾਈ ਪਈ ਹੁਣ ਤੇ ਵੇਖੋ, ਆਹੋ ਇੱਧਰ ਵੇਖੋ, ਮਾਰੋ ਕੈਮਰਾ।
ਠੀਕ ਹੈ ਠੀਕ ਹੈ ਜੀ। ਲਾਏ ਲੋਏ ਪੈ ਗਈ ਆ ਕਰਮ ਵਾਲੀ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂ,
ਦਸ ਲੀਟਰ ਜਿਹੜਾ ਦੁੱਧ ਪਹਿਲਾਂ ਹੀ ਸੂਏ ਭਰਿਆ ਕਰਮ ਵਾਲੀ ਨੇ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂ ਦੇ ਹਿਸਾਬ ਨਾਲ ਨਿੱਕੇ ਨਿੱਕੇ ਪਾਏ ਆ।
ਉਧਰ ਵੇਖੋ ਦੀ ਪਰਲੀ ਆ, ਵੇਖੋ ਤੂੜੀ ਖਾਈ ਜਾਂਦੀ ਨਹੀਂ ਵੇਖੋ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।